ਨਤੀ ਉਹ ਮੈਂ ਜਿੰਦਰ ਸਿੰਘ ਉਹ ਰਹਾ ਸੁਪਾ ਪ੍ਰਧਾਨ ਭਾਰਤੀ ਜੁਨੇਕਤਾ ਬਰਾਹਾ 27 ਤਰੀਕ ਨੂੰ ਹਰਿਆਣੇ ਦੇ ਜਾਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ 25 ਦੇਸ਼ਾਂ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜ਼ਿਲ੍ਹਿਆਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਿਰਣੇ ਵਾਲਿਆਂ ਨੂੰ ਬੇਨਤੀ ਕਰਦਿਆਂ ਵੀ ਵੱਧ ਤੋਂ ਵੱਧ ਚੜ ਕੇ ਇੱਥੇ ਮਤ ਤੋਂ ਵੱਧ ਕੇ ਦਨੂ ਉੱਥੇ ਪਹੁੰਚਾਓ ਤਾਂ ਕਿ ਰਹਿਨੀਆਂ ਜਿਹੜੀਆਂ ਮੰਗਾਂ ਨੇ ਢਿੱਲੀ ਬੋਰਚੇ ਦੀਆਂ ਤੇ ਨਮਾਜਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਦੇ ਉੱਤੇ ਖਨੌਰੀ ਮਰਦਬਤ ਚੱਲਿਆ ਡੱਲਿਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵਧਨ ਦਿੱਤਾ ਗਿਆ ਉਨਾ ਦੇ ਜੂਰੀ ਹੱਕ ਨੂੰ ਸਰਕਾਰ ਨੇ ਪੁੱਜੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਦਤ ਨੂੰ ਸਰਕਾਰ ਦੋਨੇ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ ਇਸ ਨੂੰ ਲੈ ਕੇ ਆਪਾਂ ਮਹਾ ਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਅੰਸ਼ਾ ਦਿਸ਼ਾ ਦੇ ਰੇਸਤੇ ਇੱਕ ਟਹਣੇ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਨਾਂ ਦਿਸ਼ਾ ਦੇ ਬੇਸ ਤੇ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਇਸ ਨਵੇਂ ਪ੍ਰੋਗਰਾਮ ਅੰਦੇਸ਼ ਨੂੰ ਲਾਟ। ਸਾਤੀ ਉਹ ਮਾਣ ਜੀਵੰਦਰ ਸਿੰਘ ਉਹ ਰਹੇ ਸਾਬਕਾ ਪ੍ਰਧਾਨ ਭਾਰਤੀ ਜੁਨੇਕਤਾ ਬਰਾਹਾ 27 ਤਰੀਕ ਨੂੰ ਹਰਿਆਣੇ ਦੇ ਜਾਂ ਸੰਯੁਕਤ ਮੋਰਚੇ ਦੇ ਜਾਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦਿਸ ਦੇਸ਼ਾਂਦਰ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ। ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜੱਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਵੱਧ ਤੋਂ ਵੱਧ ਕੇ ਦੋਨੋਂ ਇੱਥੇ ਪਹੁੰਚਾਓ ਤਾਂ ਕਿ ਰੇਂਦੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਦੇ ਉੱਤੇ ਪੇਨੋਰੀ ਮਤਭਤ ਚੱਲਿਆ ਡੱਲੇਆ ਸਾਹਿਬ ਦਾ ਟੈਕਨੋਰੀਆ ਇਹ ਸਾਥੀਆਂ ਨੂੰ ਗਾਂ ਨਹੀਂ ਵਧਨ ਦਿੱਤਾ ਗਿਆ ਉਹਨਾਂ ਦੇ ਜ਼ਹੂਰੀ ਹੱਕ ਨੂੰ ਸਰਕਾਰ ਨੇ ਕੋਤੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਦਤ ਨੂੰ ਸਰਕਾਰ ਹੰਦਮੇ ਸਰਕਾਰਾਂ ਦੇ ਨੋਕ ਕਰ ਗਿਆ ਨੇ ਇਹਨਾਂ ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਦੇਸ਼ਾ ਦੇਸ਼ਾ ਦੇ ਇਸ ਤੇ ਇੱਕ ਟਹਣੇ ਜੀ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇਸ਼ ਦੇਸ਼ਾ ਦੇ ਇਸ ਤੇ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜੱਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਇਹਨੇ ਪ੍ਰੋਗਰਾਮ ਅੰਦੇਸ਼ੀ ਨੂੰ ਲੇਟ